ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਾਰੇ ਮੰਤਰੀਆਂ ਤੇ ਐਮਐਲਏ ਦੇ ਸਾਹਮਣੇ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਬਾਹਰੋਂ ਆਏ ਮਜ਼ਦੂਰਾਂ ਦਾ ਮੁੱਦਾ ਬੜੇ ਜ਼ੋਰ ਨਾਲ ਉੱਠਿਆ ਤੇ ਇਸ ਮੁੱਦੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣੇ ਵੱਡੇ ਬਿਆਨ ਦਿੱਤੇ ਨੇ ਤੇ ਵੱਡਾ ਐਲਾਨ ਕੀਤਾ ਹੈ। ਮੈਂ ਤੁਹਾਨੂੰ ਮੁੱਖ ਮੰਤਰੀ ਦੇ ਬਿਆਨਾਂ ਬਾਰੇ ਦੱਸਦਾ ਤੇ ਸੁਣ ਕੇ ਤੁਸੀਂ ਵੀ ਆਪਣਾ ਕਮੈਂਟ ਲਿਖਿਓ ਕਿ ਪੰਜਾਬ ਦੇ ਵਿੱਚ ਬਾਹਰੋਂ ਆਏ ਮਜ਼ਦੂਰਾਂ ਦੇ ਮੁੱਦੇ ਤੇ ਮੁੱਖ ਮੰਤਰੀ ਨੇ ਜੋ ਬਿਆਨ ਦਿੱਤੇ ਨੇ, ਕੀ ਉਹ ਸਹੀ ਨੇ ਜਾਂ ਗਲਤ ਨੇ? ਤੇ ਤਿੰਨ ਜਿਹੜੀਆਂ ਦੂਜੀਆਂ ਵੱਡੀਆਂ ਖਬਰਾਂ ਨੇ, ਉਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਪਹਿਲਾਂ ਬੇਨਤੀ ਹੈ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਵੋ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਵਿੱਚ ਬਾਹਰੋਂ ਆਏ ਮਜ਼ਦੂਰਾਂ ਦਾ ਮੁੱਦਾ ਬੜੇ ਜ਼ੋਰ ਨਾਲ ਉੱਠਿਆ। ਤੁਹਾਨੂੰ ਪਤਾ ਹੈ, ਪਿਛਲੇ ਦਿਨੀ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਪਰ ਵਿਧਾਨ ਸਭਾ ਦੇ ਵਿੱਚ ਨੀਤੀ ਬਣਨੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ ਹੈ। ਤੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਮੈਂ ਇਸ ਮੁੱਦੇ ਦੇ ਉੱਪਰ ਬਿੱਲ ਲੈ ਕੇ ਆਵਾਂਗਾ ਤੇ ਇਹਨੂੰ ਭਗਵੰਤ ਮਾਨ ਸਰਕਾਰ ਨੂੰ ਪਾਸ ਕਰਨਾ ਚਾਹੀਦਾ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਕਾਂਗਰਸੀਆਂ ਦੇ ਵਿਚਾਲੇ ਇਹ ਪੰਜਾਬ ਦੇ ਵਿੱਚ ਬਾਹਰੋਂ ਆਏ ਮਜ਼ਦੂਰਾਂ ਦੇ ਮੁੱਦੇ ਦੇ ਉੱਪਰ ਕਾਫੀ ਤਿੱਖੀ ਬਹਿਸ ਚੱਲੀ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਇਸ ਮੁੱਦੇ ਤੇ ਵੱਡਾ ਤੇ ਸਪਸ਼ਟ ਬਿਆਨ ਦਿੱਤਾ ਹੈ, ਉੱਥੇ ਉਹ ਕਾਂਗਰਸੀਆਂ ਨੂੰ ਵੀ ਟੁੱਟ ਕੇ ਪਏ ਨੇ। ਤੇ ਫਿਰ ਕੀ ਕੁਝ ਹੋਇਆ, ਉਹ ਮੈਂ ਤੁਹਾਨੂੰ ਦੱਸਦਾ। ਅੱਜ ਜਦੋਂ ਇਹ ਮੁੱਦਾ ਉੱਠਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦੇ ਕਿ ਦੇਖੋ, ਜਿਹੜੇ ਤਾਂ ਬਾਹਰੋਂ ਆਏ ਮਜ਼ਦੂਰ ਨੇ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਮਾੜੀ ਘਟਨਾ ਕੀਤੀ ਹੈ, ਉਹਦੇ ਤੇ ਤਾਂ ਅਸੀਂ ਜ਼ੋਰ ਲਾਵਾਂਗੇ ਕਿ ਉਹਨੂੰ ਸਖਤ ਤੋਂ ਸਖਤ ਤੇ ਜਲਦੀ ਤੋਂ ਜਲਦੀ ਵੱਡੀ ਸਜ਼ਾ ਮਿਲੇ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਕਲੀਅਰ ਕੱਟ ਕਾਨੂੰਨੀ ਪੈਂਤੜਾ ਲੈਂਦਿਆਂ ਆਖਿਆ ਕਿ ਦੇਖੋ, ਅਸੀਂ ਪੰਜਾਬ ਚੋਂ ਕਿਸੇ ਨੂੰ ਬਾਹਰ ਨਹੀਂ ਕੱਢ ਸਕਦੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਯਾਰ, ਜਿਹੜੇ ਕਾਂਗਰਸੀਆਂ ਵੱਲ ਇਸ਼ਾਰਾ ਕਰਕੇ ਕਿਹਾ ਕਿ ਆ ਜਿਹੜੇ ਕਹਿੰਦੇ ਨੇ ਇੱਥੋਂ ਕੱਢੋ, ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਸਾਡੇ ਉੱਥੇ ਕਲਕੱਤੇ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਲੱਖਾਂ ਪੰਜਾਬੀ ਪਰਿਵਾਰ ਰਹਿੰਦੇ ਨੇ, ਜਿਨ੍ਹਾਂ ਦੇ ਉੱਥੇ ਟਰੱਕਾਂ ਦੇ ਬਿਜ਼ਨਸ ਨੇ, ਉੱਥੇ ਜ਼ਮੀਨਾਂ ਨੇ, ਉੱਥੇ ਪੰਪ ਨੇ, ਉੱਥੇ ਦੁਕਾਨਾਂ ਨੇ, ਤੇ ਜੇ ਉਹਨਾਂ ਨੂੰ ਉੱਥੋਂ ਉਹਨਾਂ ਨੇ ਕਹਿਤਾ ਵੀ ਅਸੀਂ ਕੱਢਦੇ ਹਾਂ ਤਾਂ ਫੇਰ ਕੀ ਬਣੇਗਾ? ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੇਖੋ, ਇੱਥੋਂ ਇਹ ਜਿਹੜੇ ਕਹਿੰਦੇ ਆ ਇਹਨਾਂ ਨੂੰ ਕੱਢੋ, ਤਾਂ ਉੱਥੋਂ ਫਿਰ ਉਹਨਾਂ ਨੇ ਸਾਡੇ ਬੰਦਿਆਂ ਦੇ ਟਰੱਕਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰਤੀਆਂ, ਤਾਂ ਫਿਰ ਇਹ ਜ਼ਿੰਮੇਵਾਰ ਨੇ?
ਮੁੱਖ ਮੰਤਰੀ ਭਗਵੰਤ ਮਾਨ ਨੇ ਕਾਂਗਰਸ ਦੇ ਆਗੂਆਂ ਦੇ ਉੱਪਰ ਤੇ ਬੀਜੇਪੀ ਦੇ ਆਗੂਆਂ ਦੇ ਉੱਪਰ ਕਟਾਕਸ਼ ਕਰਦਿਆਂ ਕਿਹਾ, ਉਹ ਕਹਿੰਦੇ ਕਿ ਦੇਖੋ ਆ ਇਹਨਾਂ ਦੇ ਆਗੂ, ਇਹਨਾਂ ਦੀ ਆਪਸ 'ਚ ਸਹਿਮਤੀ ਨਹੀਂ। ਇੱਕ ਇਹਨਾਂ ਦਾ ਕਿਸਾਨ ਵਿੰਗ ਦਾ ਆਗੂ ਹੈ ਪੰਜਾਬ ਦਾ, ਉਹ ਕਹਿੰਦਾ ਇੱਥੋਂ ਕੱਢੋ, ਤੇ ਕਹਿੰਦਾ ਜਿਹੜਾ ਇਹਨਾਂ ਦਾ ਪ੍ਰਧਾਨ ਹੈ ਉਹ ਬਿਹਾਰ ਦੇ ਵਿੱਚ ਵੋਟਾਂ ਨੇ ਤੇ ਉੱਥੇ ਜਾ ਕੇ ਕਰੀ ਜਾਂਦਾ, ਸਾਨੂੰ ਤਾਂ ਇਹਨਾਂ ਦੀ ਲੋੜ ਹੈ, ਅਸੀਂ ਤਾਂ ਇਹਨਾਂ ਨੂੰ ਕੱਢਣਾ ਨਹੀਂ ਚਾਹੁੰਦੇ, ਅਸੀਂ ਤਾਂ ਕੱਢ ਨਹੀਂ ਸਕਦੇ। ਕੌਣ ਕਹਿੰਦਾ ਹੈ? ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਦੇਖੋ, ਜਿਹੜਾ ਵੀ ਬੰਦਾ ਗਲਤ ਕਰਦਾ ਹੈ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹ ਇਹ ਨਹੀਂ ਵੇਖਣਾ ਵੀ ਕਿੱਥੇ ਰਹਿੰਦਾ ਤੇ ਕਿੱਥੋਂ ਦਾ ਹੈ, ਪਰ ਜਿਹੜਾ ਗਲਤ ਨਹੀਂ ਕਰਦਾ ਉਹਨੂੰ ਅਸੀਂ ਕੱਢ ਨਹੀਂ ਸਕਦੇ। ਹੁਣ ਇੱਥੇ ਜੋ ਕਾਨੂੰਨੀ ਜਾਣਕਾਰੀ ਹੈ ਉਹ ਮੈਂ ਤੁਹਾਨੂੰ ਦੱਸਦਾ। ਪਹਿਲਾਂ ਤੁਸੀਂ ਆਪਣਾ ਵਿਚਾਰ ਲਿਖਿਓ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਬਿਆਨ ਤੁਹਾਨੂੰ ਕਿਵੇਂ ਲੱਗਾ। ਦੂਜੇ ਪਾਸੇ ਸੁਖਪਾਲ ਖਹਿਰਾ ਇਹ ਕਹਿ ਰਿਹਾ ਕਿ ਇਹਨਾਂ ਦੇ ਉੱਪਰ ਬਿੱਲ ਪਾਸ ਹੋ ਕੇ ਨਵੀਂ ਨੀਤੀ ਬਣਨੀ ਚਾਹੀਦੀ ਹੈ। ਤੁਹਾਨੂੰ ਕੌਣ ਠੀਕ ਲੱਗਦਾ? ਕਾਨੂੰਨ ਕੀ ਕਹਿੰਦਾ? ਭਾਰਤ ਦਾ ਸੰਵਿਧਾਨ ਇਹ ਕਹਿੰਦਾ ਹੈ ਕਿ ਭਾਰਤ ਦਾ ਹਰ ਇੱਕ ਨਾਗਰਿਕ ਪੂਰੇ ਦੇਸ਼ ਦੇ ਵਿੱਚ ਜਿੱਥੇ ਮਰਜ਼ੀ ਜਾ ਸਕਦਾ ਹੈ, ਰਹਿ ਸਕਦਾ ਹੈ, ਕੰਮ ਕਰ ਸਕਦਾ ਹੈ, ਕਾਰੋਬਾਰ ਕਰ ਸਕਦਾ ਹੈ ਤੇ ਘੁੰਮ ਫਿਰ ਸਕਦਾ ਹੈ। ਇਹ ਜਿਹੜੇ ਮੌਲਿਕ ਅਧਿਕਾਰ ਨੇ ਉਹਨਾਂ ਦੇ ਵਿੱਚ ਸ਼ਾਮਲ ਹੈ, ਫੰਡਾਮੈਂਟਲ ਰਾਈਟਸ ਦੇ ਵਿੱਚ। ਮਤਲਬ ਬਹੁਤ ਵੱਡਾ ਕਾਨੂੰਨੀ ਅਧਿਕਾਰ ਭਾਰਤ ਦੇ ਵਿੱਚ ਸੰਵਿਧਾਨ ਤੇ ਕਾਨੂੰਨ ਵੱਲੋਂ ਲੋਕਾਂ ਨੂੰ ਦਿੱਤਾ ਗਿਆ। ਔਰ ਭਾਰਤ ਦੇ ਤੁਹਾਨੂੰ ਪਤਾ ਅਠਾਈ ਸੂਬੇ ਨੇ, ਜਿਨ੍ਹਾਂ 'ਚ ਇੱਕ ਪੰਜਾਬ ਵੀ ਹੈ, ਇੱਕ ਹਰਿਆਣਾ ਵੀ ਹੈ, ਇੱਕ ਰਾਜਸਥਾਨ ਵੀ ਹੈ, ਇੱਕ ਬਿਹਾਰ ਵੀ ਹੈ, ਇੱਕ ਯੂਪੀ ਵੀ, ਇੱਕ ਪੱਛਮੀ ਬੰਗਾਲ ਵੀ ਹੈ, ਇੱਕ ਝਾਰਖੰਡ ਵੀ ਹੈ, ਇੱਕ ਆਂਧਰਾ ਪ੍ਰਦੇਸ਼ ਵੀ ਹੈ, ਤਾਮਿਲਨਾਡੂ ਵੀ ਹੈ, ਸਿੱਕਮ ਵੀ ਹੈ ਔਰ ਮਣੀਪੁਰ ਵੀ ਹੈ ਔਰ ਜੰਮੂ ਕਸ਼ਮੀਰ ਨੂੰ ਹੁਣ ਇਹਨਾਂ ਨੇ ਉਹ ਬਣਾ ਦਿੱਤਾ ਜਿਹੜਾ ਲਦਾਖ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਉਹ ਕਹਿੰਦੇ ਪੂਰਨ ਰਾਜ ਦਾ ਦਰਜਾ ਸਾਨੂੰ ਦਿਓ। ਤਾਂ ਇਹ ਸਾਰੇ ਭਾਰਤ ਦੇ ਸੂਬੇ ਨੇ, ਰਾਜ ਨੇ, ਤਾਂ ਇਹਨਾਂ ਸਾਰਿਆਂ ਦੇ ਵਿੱਚ ਕੋਈ ਵੀ ਵਿਅਕਤੀ ਕਾਨੂੰਨੀ ਤੌਰ ਤੇ ਕਿਤੇ ਵੀ ਜਾ ਸਕਦਾ, ਕੰਮ ਕਾਰ ਕਰ ਸਕਦਾ ਹੈ। ਤਾਂ ਮੁੱਖ ਮੰਤਰੀ ਨੇ ਜਿਹੜਾ ਇਹ ਬਿਆਨ ਦਿੱਤਾ ਹੈ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਦੇਖੋ, ਭਗਵੰਤ ਮਾਨ ਦੀਆਂ ਸੌ ਬਿਆਨਾਂ ਨਾਲ ਅਸੀਂ ਸਹਿਮਤ ਨਹੀਂ। ਮੈਂ ਖੁਦ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਜਿਹੜੇ ਹੋਰ ਬਿਆਨ ਦਿੱਤੇ ਨੇ ਉਹਨਾਂ ਨਾਲ ਵੀ ਮੈਂ ਸਹਿਮਤ ਨਹੀਂ, ਪਰ ਆਹ ਜਿਹੜੀ ਗੱਲ ਮੁੱਖ ਮੰਤਰੀ ਨੇ ਆਖੀ ਹੈ ਵੀ ਸਾਡੇ ਲੱਖਾਂ ਪੰਜਾਬੀ ਦੂਜੇ ਸੂਬਿਆਂ 'ਚ ਰਹਿੰਦੇ ਨੇ, ਫਿਰ ਉਹ ਉਹਨਾਂ ਨੂੰ ਕੱਢਣਗੇ, ਇਹ ਗੱਲ ਤਾਂ ਯਾਰ ਲੱਗਦੀ ਠੀਕ। ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ, ਲਾਗਡਾਊਨ ਤੋਂ ਬਾਹਰ ਨਿਕਲ ਕੇ ਥੋੜਾ ਸੋਚ ਕੇ ਵੇਖੋ, ਗੱਲ ਤਾਂ ਹੈਗੀ ਠੀਕ। ਦੂਜੀ ਆਪਾਂ ਦੂਜੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਅੱਜ ਜਿਹੜਾ ਲੇਹ ਲਦਾਖ ਦੇ ਵਿੱਚ ਇੱਕ ਵੱਡਾ ਰੌਲਾ ਪਿਛਲੇ ਦਿਨੀ ਪਿਆ, ਜਦੋਂ ਉੱਥੇ ਬੀਜੇਪੀ ਦੇ ਦਫ਼ਤਰ ਨੂੰ ਸਾੜਿਆ ਗਿਆ, ਫੂਕਿਆ ਗਿਆ, ਜਦੋਂ ਉੱਥੇ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਈ ਗਈ। ਮੁੱਦਾ ਸੀ ਪਿਛਲੇ ਪੰਜ ਸਾਲ ਤੋਂ ਉੱਥੇ ਇੱਕ ਮੰਗ ਉੱਠ ਰਹੀ ਹੈ ਕਿ ਪੂਰਨ ਰਾਜ ਦਾ ਦਰਜਾ, ਸਟੇਟ ਦਾ ਦਰਜਾ, ਸੂਬੇ ਦਾ ਦਰਜਾ ਲੇਹ ਲਦਾਖ ਨੂੰ ਦਿੱਤਾ ਜਾਏ। ਸੋਨਮ ਵਾਂਗਚੁਕ ਨਾਂ ਦਾ ਜਿਹੜਾ ਇੱਕ ਪ੍ਰਸਿੱਧ ਇੰਜੀਨੀਅਰ ਹੈ, ਜਿਹਦੇ ਤੇ ਅਮੀਰ ਖਾਨ ਨੇ ਫਿਲਮ ਵੀ ਬਣਾਈ ਸੀ, ਥ੍ਰੀ ਇਡੀਅਟ ਫਿਲਮ, ਤਾਂ ਉਹਦਾ ਇੱਕ ਪਾਤਰ ਹੈ ਉਹ ਉਹ ਉੱਥੇ ਬੜੀ ਸ਼ਾਂਤੀ ਦੇ ਨਾਲ, ਬੜੀ ਸਮਝਦਾਰੀ ਦੇ ਨਾਲ ਇਸ ਮੰਗ ਦੀ ਅਗਵਾਈ ਕਰ ਰਿਹਾ ਸੀ। ਪਿਛਲੇ ਦਿਨੀ ਭੀੜ, ਲੋਕ ਭੜਕੇ, ਉਹਨਾਂ ਨੇ ਜੋ ਕੁਝ ਕੀਤਾ ਉਹ ਤੁਸੀਂ ਦੇਖ ਲਿਆ ਹੋਇਆ। ਉਸ ਤੋਂ ਬਾਅਦ ਉਸ ਸੋਨਮ ਵਾਂਗਚੁਕ ਨੇ ਇਹ ਕਹਿਤਾ ਸੀ ਵੀ ਭਾਈ ਹੁਣ ਮੈਨੂੰ ਬਲੀ ਦਾ ਬੱਕਰਾ ਨਜਾਇਜ਼ ਬਣਾਇਆ ਜਾ ਸਕਦਾ ਹੈ, ਇਹ 'ਚ ਮੇਰੀ ਕੋਈ ਗਲਤੀ ਨਹੀਂ, ਮੈਂ ਤਾਂ ਸ਼ਾਂਤੀ ਨਾਲ ਮਰਨ ਵਰਤ ਰੱਖ ਕੇ ਆਪਣੀ ਲੜਾਈ ਲੜ ਰਿਹਾ ਤੇ ਇਹ ਆਮ ਲੋਕ ਭੜਕੇ ਨੇ, ਉਹਨਾਂ ਨੇ ਇਹ ਕੀਤਾ, ਮੇਰਾ ਇਹ 'ਚ ਕੋਈ ਰੋਲ ਨਹੀਂ ਹੈ। ਪਰ ਕੇਂਦਰ ਸਰਕਾਰ ਨੇ ਇਹ ਕਿਹਾ ਵੀ ਤੂੰ ਦੋਸ਼ੀ ਹੈ, ਤੇਰੇ ਤੇ ਕਾਰਵਾਈ ਹੋਊਗੀ, ਤੇ ਹੁਣ ਉਹਦੇ ਤੇ ਐਨਐਸਏ ਲਾ ਦਿੱਤਾ ਹੈ, ਸੋਨਮ ਤੇ ਐਨਐਸਏ ਲਾ ਦਿੱਤਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨੂੰ ਫੜ ਲਿਆ ਗਿਆ ਤੇ ਗ੍ਰਿਫਤਾਰ ਕਰਕੇ ਉਹਨੂੰ ਜੋਧਪੁਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਸੋਨਮ ਦੇ ਸਮਰਥਕ ਕਹਿ ਰਹੇ ਨੇ ਕਿ ਇਹ ਸਰਾਸਰ ਧੱਕਾ ਹੈ, ਇਹ ਜ਼ਬਾਨਬੰਦੀ ਹੈ। ਜਿਹੜੀ ਮੰਗ ਨਾਲ ਕੇਂਦਰ ਸਰਕਾਰ ਸਹਿਮਤ ਨਹੀਂ ਸੀ, ਉਹ ਮੰਗ ਚੁੱਪ ਕਰਾਉਣ ਦੇ ਲਈ ਆਪੇ ਸਭ ਕੁਝ ਕਰਾਇਆ ਤੇ ਆਪੇ ਉਹ ਬੰਦਾ ਜਿਹੜਾ ਅਗਵਾਈ ਕਰ ਰਿਹਾ ਸੀ ਉਹਨੂੰ ਬਹਾਨਾ ਬਣਾ ਕੇ ਫੜ ਕੇ ਤੇ ਅੰਦਰ ਕਰ ਦਿੱਤਾ ਗਿਆ। ਇਹ ਬਹੁਤ ਸਾਰੇ ਜਿਹੜੇ ਸੋਨਮ ਦੇ ਸਮਰਥਕ ਨੇ ਉਹ ਸੋਸ਼ਲ ਮੀਡੀਆ ਤੇ ਇਹ ਗੱਲਾਂ ਕਹਿ ਰਹੇ ਨੇ। ਹੁਣ ਅਗਲੀ ਵੱਡੀ ਖਬਰ, ਤੁਸੀਂ ਇਹਦੇ ਤੇ ਕੀ ਸਮਝਦੇ ਹੋ ਸੋਨਮ ਵਾਲੇ ਮੁੱਦੇ ਤੇ? ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ ਜੀ, ਪਿਛਲੇ ਦਿਨੀ ਸੁਖਬੀਰ ਬਾਦਲ ਨੇ ਕੱਲ ਜਿਹੜੇ ਪਟਿਆਲਾ ਦੇ ਐਸਐਸਪੀ ਹੈ ਉਹਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਸੀ ਤੇ ਇੱਥੋਂ ਤੱਕ ਕਹਿਤਾ ਸੀ ਕਿ ਆਪਣਾ ਪਾਸਪੋਰਟ ਬਣਾ ਲਾ ਬਈ, ਤੂੰ ਕਰ ਰਿਹਾ ਧੱਕਾ, ਤੂੰ ਕਰ ਰਿਹਾ ਭ੍ਰਿਸ਼ਟਾਚਾਰ ਸਾਡੇ ਵਰਕਰਾਂ ਦੇ ਨਾਲ, ਔਰ ਅਕਾਲੀ ਦਲ ਦੀ ਸਰਕਾਰ ਆ ਗਈ ਤਾਂ ਤੇਰੇ ਨਾਲ ਨਜਿੱਠਾਂਗੇ, ਤੈਨੂੰ ਜ਼ਰੂਰ ਵੇਖਾਂਗੇ। ਸਿੱਧੀਆਂ ਸਪਾਟ ਧਮਕੀਆਂ ਸੁਖਬੀਰ ਬਾਦਲ ਨੇ ਐਸਐਸਪੀ ਨੂੰ ਦਿੱਤੀਆਂ। ਉਸ ਤੋਂ ਬਾਅਦ ਵੀ ਐਸਐਸਪੀ ਦੇ ਹੱਕ 'ਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈ। ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਮੰਤਰੀ ਰਹੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਹੁਣ ਐਮਐਲਏ ਤਾਂ ਹੈਗੇ ਹੀ ਨੇ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸਿੱਧੀਆਂ ਸੁਖਬੀਰ ਬਾਦਲ ਨੂੰ ਬਰਾਬਰ ਦੀਆਂ ਗੱਲਾਂ ਕਹੀਆਂ ਨੇ। ਉਹ ਕਹਿੰਦੇ ਸੁਖਬੀਰ ਬਾਦਲ ਤੁਹਾਡੀ ਪਾਰਟੀ ਦਾ ਪੈ ਗਿਆ ਪੰਜਾਬ 'ਚ ਭੋਗ, ਤੂੰ ਨਿੱਕੇ ਜਿਹੇ ਅਕਾਲੀ ਦਲ ਦਾ ਪ੍ਰਧਾਨ ਹੋ ਸਕਦਾ, ਅਕਾਲੀ ਦਲ ਜ਼ਿਆਦਾ ਤਾਂ ਤੇਰੇ ਹੱਥੋਂ ਗਿਆ, ਤੂੰ ਜੋ ਮਰਜ਼ੀ ਕਰ ਲਾ, ਹੁਣ ਤੁਹਾਡੀ ਸਰਕਾਰ ਪੰਜਾਬ 'ਚ ਨਹੀਂ ਆਉਣੀ। ਇੱਥੋਂ ਤੱਕ ਕੁਲਦੀਪ ਧਾਲੀਵਾਲ ਨੇ ਕਹਿਤਾ ਵੀ ਸੁਖਬੀਰ ਬਾਦਲ ਤੇਰੇ ਪਿਤਾ ਨੇ ਵੀ ਤੈਨੂੰ ਮੁੱਖ ਮੰਤਰੀ ਨਹੀਂ ਸੀ ਬਣਾਇਆ, ਆਪ ਬਜ਼ੁਰਗ ਸੀ, ਉਸ ਅਵਸਥਾ 'ਚ ਰਾਜ ਕਰਨਾ ਸੰਭਵ ਵੀ ਘੱਟ ਸੀ, ਪਰ ਆਪਦੇ ਹੱਥ 'ਚ ਰੱਖਿਆ, ਤੈਨੂੰ ਨਹੀਂ ਸੀ ਦਿੱਤਾ। ਤੇ ਇਸ ਮੁੱਦੇ ਦੇ ਉੱਪਰ ਸੁਖਬੀਰ ਬਾਦਲ ਨੂੰ ਕਿਹਾ ਕਿ ਤੂੰ ਆਪਣੀ ਜ਼ੁਬਾਨ ਨੂੰ ਲਗਾਮ ਦੇ। ਹੁਣ ਇਸ ਮਾਮਲੇ ਤੇ ਸੱਚ ਕੀ ਹੈ? ਦੇਖੋ, ਜਿਹੜੇ ਕਈ ਸਾਰੇ ਪੁਲਿਸ ਅਫਸਰ ਉਹ ਲੋਕਾਂ ਨਾਲ ਗਲਤ ਤਾਂ ਬਹੁਤ ਕੁਝ ਕਰਦੇ ਨੇ, ਬਹੁਤ ਸਾਰਿਆਂ ਨੂੰ ਪਿਛਲੇ ਟਾਈਮ ਦੇ ਵਿੱਚ ਅਦਾਲਤਾਂ ਵੱਲੋਂ ਵੀ ਸਜ਼ਾਵਾਂ ਹੋਈਆਂ ਨੇ, ਇਹ ਗੱਲ ਤੋਂ ਮੁੱਕਰਿਆ ਨਹੀਂ ਜਾ ਸਕਦਾ ਵੀ ਪੁਲਿਸ ਗਲਤ ਨਹੀਂ ਕਰਦੀ, ਕਰਦੀ ਤਾਂ ਹੈ, ਪਰ ਜਿਹੜੀ ਭਾਸ਼ਾ 'ਚ ਸੁਖਬੀਰ ਬਾਦਲ ਨੇ ਧਮਕੀਆਂ ਦਿੱਤੀਆਂ ਨੇ, ਉਹ ਵੀ ਸਰਾਸਰ ਹੰਕਾਰ ਹੀ ਜਾਪਦਾ ਪਿਆ ਸੀਗਾ। ਇਦਾਂ ਦੀ ਭਾਸ਼ਾ 'ਚ ਧਮਕੀਆਂ ਨਹੀਂ ਦੇਣੀਆਂ ਚਾਹੀਦੀਆਂ ਵੀ ਸਾਡੀ ਸਰਕਾਰ ਆ ਲੈਣ ਦੇ, ਤੈਨੂੰ ਆਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ, ਤੈਨੂੰ ਫਲਾਣ ਢਿਮਕ ਕਰ ਦਾਂਗੇ। ਇਹ ਇਹ ਧਮਕੀਆਂ ਉਂਝ ਇਕੱਲੇ ਸੁਖਬੀਰ ਨੇ ਨਹੀਂ ਦਿੱਤੀਆਂ, ਸਾਰੀਆਂ ਪਾਰਟੀਆਂ ਜਿਨ੍ਹਾਂ ਦੀ ਸਰਕਾਰ ਨਹੀਂ ਹੁੰਦੀ, ਉਹ ਅੰਦਰ ਖਾਤੇ ਅਫਸਰਾਂ ਨੂੰ ਐਵੇਂ ਦੀਆਂ ਗੱਲਾਂ ਕਰਦੀਆਂ ਨੇ। ਅਫਸਰਾਂ ਦੇ ਨਾਲ ਯਾਰੀਆਂ ਵੀ ਇਹ ਪਾਉਂਦੇ ਨੇ, ਉਹਨਾਂ ਤੋਂ ਆਪਦੇ ਤਰੀਕੇ ਨਾਲ ਕੰਮ ਵੀ ਕਰਾਉਂਦੇ ਨੇ। ਪਰ ਇਸ ਮਾਮਲੇ ਤੇ ਤੁਹਾਨੂੰ ਕੀ ਜਾਪਦਾ, ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਅਗਲੀ ਵੱਡੀ ਖਬਰ ਹੈ, ਸੁਖਬੀਰ ਬਾਦਲ ਦੇ ਨਾਲ ਅੱਜ ਵੱਡਾ ਹਾਦਸਾ ਹੋਇਆ। ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ ਔਰ ਦੋਨੇ ਏਅਰ ਬੈਗ ਜਿਹੜੇ ਉਹ ਖੁੱਲ੍ਹ ਗਏ ਤੇ ਸੁਖਬੀਰ ਬਾਦਲ ਦਾ ਬਚਾਅ ਹੋ ਗਿਆ। ਹਾਦਸਾ ਉਦੋਂ ਹੋਇਆ ਜਦੋਂ ਉਹਨਾਂ ਦਾ ਕਾਫਲਾ ਹੜ੍ਹ ਪੀੜਤ ਇਲਾਕੇ ਦੇ ਵਿੱਚ ਜਾ ਰਿਹਾ ਸੀ। ਹੁਣ ਅਗਲੀ ਜਿਹੜੀ ਵੱਡੀ ਖਬਰ ਹੈ, ਉਹ ਜਿਹੜੇ ਸੰਗੀਤ ਪ੍ਰੇਮੀ ਨੇ ਉਹਨਾਂ ਨਾਲ ਜੁੜੀ ਹੈ। ਰਾਜਵੀਰ ਜਵੰਦਾ ਪੰਜਾਬ ਦਾ ਇੱਕ ਨਾਮੀ ਕਲਾਕਾਰ, ਲੇਖਕ ਵੀ ਹੈ। ਉਹਨੇ ਕਈ ਬੜੇ ਚੰਗੇ ਗੀਤ ਗਾਏ ਨੇ। ਪਿੱਛੇ ਉਹਨਾਂ ਦਾ ਗੀਤ ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ ਬੜਾ ਮਸ਼ਹੂਰ ਹੋਇਆ ਤੇ ਉਹਨਾਂ ਦਾ ਵੀ ਅੱਜ ਭਿਆਨਕ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਕਾਫੀ ਖਰਾਬ ਹੋਈ ਹੈ ਤੇ ਉਹਨਾਂ ਨੂੰ ਚੰਡੀਗੜ੍ਹ ਦੇ ਉਸ ਹਸਪਤਾਲ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਾਖਲ ਰਹੇ, ਉਸ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਦਾਖਲ ਕਰਵਾਇਆ ਗਿਆ। ਹਾਲਤ ਨਾਜ਼ੁਕ ਹੈ। ਇਸ ਤਰ੍ਹਾਂ ਹੋਇਆ ਐਕਸੀਡੈਂਟ ਉਹਨਾਂ ਦਾ, ਜਦੋਂ ਉਹ ਬੱਦੀ ਰੋਡ ਦੇ ਉੱਪਰ ਜਾ ਰਹੇ ਸੀ ਚੰਡੀਗੜ੍ਹ ਦੇ ਨਜ਼ਦੀਕ, ਤਾਂ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ, ਤਾਂ ਉਦੋਂ ਉਹਨਾਂ ਦੇ ਵਿੱਚ ਕੋਈ ਚੀਜ਼ ਵੱਜੀ ਹੈ ਜਿਹਦੇ ਨਾਲ ਹਾਦਸਾ ਹੋਇਆ। ਹੁਣ ਇਹਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਕਿ ਕੀ ਇਹ ਆਪਣੇ ਆਪ ਅਚਾਨਕ ਅਣਜਾਣੇ 'ਚ ਹੋਇਆ ਕੋਈ ਹਾਦਸਾ ਹੈ ਜਾਂ ਜਾਣ ਬੁੱਝ ਕੇ, ਜਿਵੇਂ ਸਿੱਧੂ ਮੂਸੇਵਾਲਾ ਜਾਂ ਹੋਰ ਕਈ ਗਾਇਕਾਂ ਨੂੰ ਕਈ ਵਾਰ ਸ਼ਿਕਾਰ ਬਣਾਇਆ ਗਿਆ, ਕਿਤੇ ਉੱਦਾਂ ਤਾਂ ਨਹੀਂ ਕਿਸੇ ਨੇ ਕੁਝ ਕੀਤਾ। ਇਹ ਜਾਂਚ ਸ਼ੁਰੂ ਹੋ ਗਈ ਹੈ। ਹੁਣ ਜਿਹੜੀ ਅਗਲੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਬਿਆਨ ਤੇ ਇੱਕ ਕੇਂਦਰੀ ਮੰਤਰੀ, ਉਹ ਦੋਨੇ ਆਪਸ ਦੇ ਵਿੱਚ ਉਲਝੇ ਨੇ। ਤੁਹਾਨੂੰ ਪਤਾ ਹੈ ਬੀਤੇ ਕੱਲ੍ਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਈ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀ ਹੈ, ਉਹਨਾਂ ਨੇ ਪੋਸਟਰ ਹੱਥਾਂ 'ਚ ਫੜੇ ਸੀ ਜਿਨ੍ਹਾਂ ਤੇ ਲਿਖਿਆ ਸੀ ਮੋਦੀ ਦਾ ਸੋਲਾਂ ਸੌ ਕਰੋੜ ਦਾ ਜੁਮਲਾ। ਉਸ ਤੋਂ ਬਾਅਦ ਜਿਹੜੀ ਬੀਜੇਪੀ ਸੀ ਉਹਨੇ ਇਹ ਮੁੱਦਾ ਉਠਾਇਆ ਸੀ ਕਿ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਐਮਐਲਏ ਤੇ ਮੰਤਰੀ ਹੈ, ਇਹਨਾਂ ਨੂੰ ਸਪੀਕਰ ਸਸਪੈਂਡ ਕਰੇ, ਕਿਉਂਕਿ ਜਿਹੜੀ ਵਿਧਾਨ ਸਭਾ ਉਹਦੇ ਵਿੱਚ ਪੋਸਟਰ ਬੈਨਰ ਨਹੀਂ ਉਛਾਲੇ ਜਾ ਸਕਦੇ ਤੇ ਇਹਨਾਂ ਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ।
ਉਸ ਤੋਂ ਬਾਅਦ ਹੁਣ ਜਿਹੜੇ ਰਵਨੀਤ ਬਿੱਟੂ ਕੇਂਦਰੀ ਮੰਤਰੀ ਹੈ, ਉਹਦਾ ਵੱਡਾ ਬਿਆਨ ਆਇਆ। ਉਹ ਕਹਿੰਦਾ ਵੀ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਕੇਂਦਰ ਸਰਕਾਰ ਗੱਲ ਨਹੀਂ ਸੁਣ ਰਹੀ, ਤੇ ਰਵਨੀਤ ਬਿੱਟੂ ਕਹਿੰਦਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਵੱਲੋਂ ਟਾਈਮ ਦੇਣ ਦੀ, ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਮੁੱਖ ਮੰਤਰੀ ਕਿਉਂ ਨਹੀਂ ਮਿਲਦਾ ਪਿਆ? ਇਹ ਜਾ ਕੇ ਗ੍ਰਹਿ ਮੰਤਰੀ ਨੂੰ ਮਿਲੇ। ਜੇ ਜੇ ਪੀਐਮ ਕੋਲ, ਜੇ ਪ੍ਰਧਾਨ ਮੰਤਰੀ ਕੋਲ ਕਿਸੇ ਕਾਰਨ ਕਰਕੇ ਛੇਤੀ ਟਾਈਮ ਦੀ ਕਈ ਵਾਰੀ ਘਾਟ ਹੁੰਦੀ ਹੈ, ਤਾਂ ਗ੍ਰਹਿ ਮੰਤਰੀ ਨੂੰ ਮਿਲਿਆ ਜਾ ਸਕਦਾ ਹੈ, ਉਹ ਵੀ ਉਹ ਵੀ ਬਰਾਬਰ ਦੀ ਪਾਵਰ ਹੈ। ਤੇ ਰਵਨੀਤ ਬਿੱਟੂ ਨੇ ਵੱਡੇ ਸਵਾਲ ਇਸ ਤਰ੍ਹਾਂ ਚੁੱਕੇ ਨੇ ਭਗਵੰਤ ਮਾਨ ਦੇ ਉੱਪਰ। ਹੁਣ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਦੂਜਾ ਦਿਨ ਸੀ ਡਰਾਮੇ ਦਾ ਕਹਿ ਸਕਦੇ ਹਾਂ, ਹੰਗਾਮੇ ਦਾ ਕਹਿ ਸਕਦੇ ਹਾਂ। ਇੱਕ ਦੂਜੇ ਨੂੰ ਨੀਵਾਂ ਦਿਖਾਉਣ, ਇੱਕ ਦੂਜੇ ਨੂੰ ਛੋਟਾ ਦਿਖਾਉਣ, ਇੱਕ ਦੂਜੇ ਨਾਲ ਤਾਨੇ ਮਿਹਣੇ, ਇਹ ਸਾਰਾ ਕੁਝ ਪੰਜਾਬ ਦੀ ਵਿਧਾਨ ਸਭਾ 'ਚ ਚੱਲਿਆ। ਲੋਕ ਉਡੀਕੀ ਜਾਂਦੇ ਨੇ ਕਿ ਉੱਥੋਂ ਹੜ੍ਹਾਂ ਦੇ ਉੱਪਰ ਜਿਹੜਾ ਸੈਸ਼ਨ ਸੱਦਿਆ, ਵੀ ਇਸ ਸੈਸ਼ਨ ਦੇ ਵਿੱਚੋਂ ਹੜ੍ਹ ਪੀੜਤਾਂ ਦੇ ਲਈ ਕੋਈ ਵੱਡੀ ਰਾਹਤਾਂ ਦਾ ਐਲਾਨ ਹੋਏਗਾ, ਤੁਰੰਤ ਕੁਝ ਫੌਰੀ ਕਰਨ ਬਾਰੇ ਸੋਚਿਆ ਜਾ ਰਿਹਾ ਹੋਏਗਾ, ਪਰ ਉੱਥੇ ਕੀ ਹੋ ਰਿਹਾ? ਉੱਥੇ ਤਾਨੇ ਮਿਹਣੇ ਆਹੀ ਕੁਝ ਚੱਲ ਰਿਹਾ ਤੇ ਲੋਕ, ਸਾਰੀ ਪਬਲਿਕ ਇਸ ਗੱਲ ਦੇ ਉੱਪਰ ਹੈਰਾਨ ਹੋ ਰਹੀ ਹੈ ਕਿ ਸੈਸ਼ਨ ਹੜ੍ਹਾਂ ਦੇ ਉੱਪਰ ਸੱਦਿਆ ਹੋਣਾ ਚਾਹੀਦਾ ਸੀ, ਨਵੇਂ ਬੰਨ੍ਹ ਬਣਾਉਣ ਬਾਰੇ, ਦਰਿਆਵਾਂ ਨੂੰ ਅੱਗੇ ਤੋਂ ਟੁੱਟਣ ਤੋਂ ਰੋਕਣ ਬਾਰੇ ਕੋਈ ਨੀਤੀ ਬਣਾਈ ਜਾਂਦੀ, ਜਿਹੜੇ ਡੁੱਬ ਗਏ ਨੇ ਉਹਨਾਂ ਨੂੰ ਵੱਡੀਆਂ ਮਦਦਾਂ ਕਿਵੇਂ ਦਿੱਤੀਆਂ ਜਾ ਸਕਦੀਆਂ, ਇਹਦੇ ਤੇ ਕੋਈ ਐਲਾਨ ਹੁੰਦੇ, ਪਰ ਇਹੋ ਜਿਹਾ ਤਾਂ ਕੁਝ ਦਿਖਿਆ ਹੀ ਨਹੀਂ। ਇਹ ਸਭ ਕੁਝ ਦੇ ਉੱਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ। ਬਹੁਤ ਮਿਹਰਬਾਨੀ ਪਿਆਰਿਓ, ਧੰਨਵਾਦ।